ਫੋਰਸ ਨੂੰ ਬਰੀਫ ਕਰ।
ਉਹ ਵੀ ਸਹੀ ਹੈ ਜੀ।
ਬਾਕੀ ਕਿੱਥੇ ਵੀ ਆਪਣੇ
ਸ਼ੋਟ ਵਧੀਆ ਚੱਲਣਗੇ। ਸ਼ੋਟ ਤਾਂ ਇਹੀ ਤਾਂ ਚੱਲਣਾ ਹੈ।
ਆਹ ਫੋਟੋ ਭੇਜ ਦਿਓ, ਛੋਟੀਆਂ ਜਿਹੀਆਂ ਕਲਿੱਪਾਂ ਭੇਜ ਦਿਓ ਦੋ ਤਿੰਨ। ਸਰ, ਜਿਹੜਾ ਅੱਜ ਤੁਹਾਡੇ ਵੱਲੋਂ ਫਲੈਗ ਮਾਰਚ ਕੀਤਾ ਗਿਆ, ਕਿਸ ਮੁੱਦੇ ਨੂੰ ਲੈ ਕੇ?
ਇਹ ਜੀ ਜਿਹੜਾ ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਹੜਾ ਪ੍ਰਹਾਰ 2 ਆਪਰੇਸ਼ਨ ਚੱਲ ਰਿਹਾ, ਉਹ ਸਾਰੇ ਪੰਜਾਬ ਚੱਲ ਰਿਹਾ। ਉਹਦੇ ਸੰਦਰਭ 'ਚ ਅੱਜ ਅਸੀਂ ਸਵੇਰ ਤੋਂ ਮਤਲਬ ਜਿਹੜੀ ਅਚਨਚੇਤ ਸਰਪ੍ਰਾਈਜ਼ ਚੈਕਿੰਗ ਕੀਤੀ ਹੈ ਤੇ ਜਿਹੜੇ ਕੋਈ ਮਾੜੇ ਅਨਸਰ ਨੇ, ਜਿਨ੍ਹਾਂ ਦੀ ਬੈਕਗ੍ਰਾਉਂਡ ਕ੍ਰਿਮੀਨਲ ਹੈ, ਉਹਨਾਂ ਤੇ ਅਸੀਂ ਰੇਡਸ ਕੀਤੇ ਨੇ। ਜਿਹੜੇ ਦੋਸ਼ੀ ਕੋਈ ਗ੍ਰਿਫਤਾਰ ਕਰਨ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਫਲੈਗ ਮਾਰਚ ਰਾਹੀਂ ਅਸੀਂ ਆਮ ਪਬਲਿਕ ਨੂੰ, ਆਵਾਮ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਹਰ ਵੇਲੇ ਮੁਸਤੈਦ ਹੈ ਤੇ ਪੁਲਿਸ ਜਿਹੜੀ ਨਾਗਰਿਕਾਂ ਦੀ ਸੁਰੱਖਿਆ ਲਈ ਹਰ ਵੇਲੇ ਵਚਨਬੱਧ ਹੈ।
ਇਸ ਕਰਕੇ ਪੁਲਿਸ ਤੇ ਭਰੋਸਾ ਪਬਲਿਕ ਨੂੰ ਬਣਾਉਣਾ ਚਾਹੀਦਾ ਤੇ ਜਿਹੜੇ ਕੋਈ ਮਾੜੇ ਅਨਸਰ ਨੇ, ਜੇ ਉਹਨਾਂ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹ ਪੁਲਿਸ ਤੱਕ ਕਿਸੇ ਨਾ ਕਿਸੇ ਢੰਗ ਨਾਲ ਫੋਨ ਰਾਹੀਂ, ਕਿਸੇ ਮੌਜ਼ਜ਼ ਮੋਤਬਰ ਬੰਦੇ ਰਾਹੀਂ, ਕਿਸੇ ਸਰਪੰਚ ਰਾਹੀਂ, ਐਮਸੀ ਰਾਹੀਂ ਪਹੁੰਚਾਉਣੀ ਚਾਹੀਦੀ ਹੈ, ਤਾਂ ਜੋ ਰਲ ਮਿਲ ਕੇ ਅਸੀਂ ਪੰਜਾਬ ਦਾ ਮਾਹੌਲ ਸੁਖਾਵਾ ਰੱਖ ਸਕੀਏ।
ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਬਾਰੇ ਤੁਹਾਨੂੰ ਕੀ ਕਹਿਣਾ?
ਜਿਹੜੇ ਨਸ਼ਾ ਵੇਚਣ ਵਾਲਿਆਂ ਵਾਸਤੇ ਕਲੀਅਰ ਕੱਟ ਮੈਸੇਜ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮਗਲਿੰਗ ਹੈ ਜਾਂ ਨਸ਼ਾ ਵੇਚਣ ਵਾਲਾ ਧੰਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਕੁਲਦੀਪ ਚਾਹਲ ਜੀ ਅਤੇ ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੀਆਂ ਇਸ ਸੰਬੰਧੀ ਜਿਹੜੀਆਂ ਕਲੀਅਰ ਕੱਟ ਹਦਾਇਤਾਂ ਨੇ, ਉਹਦੇ ਅਕੋਰਡਿੰਗਲੀ ਸਾਰੀ ਪਟਿਆਲਾ ਪੁਲਿਸ ਬਹੁਤ ਹੀ ਵਧੀਆ ਢੰਗ ਨਾਲ ਔਰ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਔਰ ਨਸ਼ੇ ਦੇ ਖਾਤਮੇ ਲਈ ਅਸੀਂ ਬਹੁਤ ਤਤਪਰ ਹਾਂ ਤੇ ਪੂਰੀ ਜਿਹੜੀ ਹੈਗੀ ਹੈ ਮਿਹਨਤ ਤੇ ਤਨਦੇਹੀ ਨਾਲ ਦਿਲੋਂ ਕੰਮ ਕਰ ਰਹੇ ਹਾਂ ਜੀ।